ਕਰੰਚੀ ਆ ਇਹ, ਮੇਰਾ ਤੋੜਨੇ ਨੂੰ ਦਿਲ ਨਹੀਂ ਕਰਦਾ। ਤਾਂ ਤੁਹਾਡਾ ਬਿਲਕੁਲ ਇਹ ਪਰਫੈਕਟ ਬਣੂਗਾ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ। ਅੱਜ ਆਪਣੇ ਚਟਕੋਰੇ ਬੱਚਿਆਂ ਵਾਸਤੇ ਨਹੀਂ, ਜਿਹੜੇ ਬੱਚੇ ਮਿੱਠਾ ਖਾਣਾ ਪਸੰਦ ਕਰਦੇ ਆ। ਔਰ ਮੈਂ ਅੱਜ ਉਹ ਚੀਜ਼ ਬਣਾਉਣ ਜਾ ਰਹੀ ਹਾਂ ਜਿਹੜੀ ਆਪਾਂ ਬੱਚਿਆਂ ਨੂੰ ਆਮ ਏ ਗੱਡੀਆਂ ਵਿੱਚ ਬੈਠੇ, ਰਸਤੇ ਵਿੱਚ ਜਾਂਦੇ ਆਪਾਂ ਬੱਚਿਆਂ ਨੂੰ ਲੈ ਕੇ ਦੇ ਦਿੰਦੇ ਆ, ਪਰ ਆਪਾਂ ਧਿਆਨ ਨਹੀਂ ਕਰਦੇ ਵੀ ਉਹ ਚੀਜ਼ ਆ ਜਿਹੜੀ ਆਪਣੇ ਬੱਚਿਆਂ ਵਾਸਤੇ ਠੀਕ ਰਹੂਗੀ ਸਰੀਰ ਵਾਸਤੇ ਜਾਂ ਨਹੀਂ। ਇਹਦੇ ਨਾਲੋਂ ਤਾਂ ਬੈਟਰ ਆ ਉਹ ਆਪਾਂ ਘਰਾਂ ਆਰਾਮ ਨਾਲ ਆਪ ਬਣਾ ਸਕਦੇ ਆ, ਬਸ 5-7 ਮਿੰਟ ਲੱਗਦੇ ਆ। ਤੁਸੀਂ ਦੇਖ ਸਕਦੇ ਆ ਅੱਜ ਮੈਂ ਕੀ ਬਣਾਉਣ ਜਾ ਰਹੀ ਆ। ਇਹ ਨਾਰੀਅਲ ਦੀ ਠੂਠੀ ਵਾਲਾ ਗੁੱਟ ਜਿਹਾ ਹੁੰਦਾ ਜਿਹੜਾ, ਜਿੰਨਾ ਪਤਲਾ ਚੀਰ ਸਕਦੇ ਆ ਉਦਾਂ ਚੀਰਿਓ। ਇਹ ਦੇਖੋ ਕਿੰਨਾ ਪਤਲਾ ਹੈ। ਥੋੜਾ ਜਿਹਾ ਘਿਓ ਲੈ ਲਿਆ, ਇਦਾਂ ਕਰਕੇ ਆਲੇ ਦੁਆਲੇ ਗਰੀਸ ਕਰ ਦੇਣਾ ਤਾਂ ਕਿ ਇਹ ਚਿਪਕੇ ਨਾ ਨਾਲ। ਇਹ ਥੋੜਾ ਜਿਹਾ ਘਿਓ ਮੈਂ ਲੈ ਲਿਆ ਸੀ, ਇੱਕ ਚਮਚ ਤੋਂ ਘੱਟੇ ਆ। ਇਹ 100 ਗ੍ਰਾਮ ਤੋਂ ਘੱਟ ਆ, 132 ਕੁ ਗ੍ਰਾਮ ਆ ਇਹ ਗੁੜ। ਪਾਣੀ ਦੀ ਮਾਤਰਾ ਹੈ ਜਿਹੜੀ ਉਨੀ ਲੈਣੀ ਆ ਜਿੰਨਾ ਕਿ ਇਹ ਭਿੱਜ ਜਾਵੇ ਬਸ। ਅੱਧੇ ਗਲਾਸ ਤੋਂ ਘੱਟ ਲਿਆ ਪਾਣੀ। ਨੀਚੇ ਅੱਗ ਆ ਜਿਹੜੀ ਘੱਟ ਰੱਖਣੀ ਆ, ਬਾਅਦ ਵਿੱਚ ਕਰ ਦੂੰਗੇ, ਅਜੇ ਆਪਣਾ ਪਾਣੀ ਗਰਮ ਹੋ ਜਾਵੇ। ਆਪਾਂ ਨੇ ਬਣਾਉਣੇ ਅੱਜ ਇਹ Puffed rice, ਜਿਨ੍ਹਾਂ ਨੂੰ ਆਪਾਂ ਮੁਰਮੁਰੇ ਕਹਿ ਦਿੰਦੇ ਆ। ਇਹ ਅਕਸਰ ਆਪਾਂ ਦੇਖਦੇ ਆ, ਵੇਚਦੇ ਫਿਰਦੇ ਹੁੰਦੇ ਆ, ਪਰ ਇਹ ਬਣਾਉਣੇ ਇੰਨੇ ਸੌਖੇ ਆ ਨਾ, ਆਪਾਂ ਆਪਣੇ ਬੱਚਿਆਂ ਵਾਸਤੇ ਬਣਾ ਲਓ। ਜਿੰਨੇ ਜਦੋਂ ਵੀ ਮਤਲਬ ਦਿਲ ਕਰਦਾ ਹੈ, ਆਪਾਂ ਘਰ ਤੋਂ ਵੀ ਬਣਾ ਕੇ ਲੈ ਜਾ ਸਕਦੇ ਆ। ਜੇ ਆਪਾਂ ਇੱਕ ਤਾਰ ਦੀ ਚਾਹਣੀ ਹੁੰਦੀ ਹੈ ਨਾ, ਜਿਵੇਂ ਆਪਾਂ ਚੀਨੀ ਦੀ ਬਣਾਉਂਦੇ ਆ, ਉਦਾਂ ਬਣਾ ਲੈਣੀ ਆਪਾਂ ਨੇ ਇਹਦੀ ਚਾਹਣੀ। ਤੇ ਆ ਵੀ ਆਪਣਾ ਠੰਡਾ ਹੋ ਗਿਆ। ਐਡੇ ਐਡੇ ਕੇ ਪੀਸ ਹੁੰਦੇ ਆ ਇਹ। ਮੇਰੇ ਕੋਲ ਕੌਲਾ ਜਿਹਾ ਹੈਗਾ, ਬਹੁਤ ਸੋਹਣਾ ਨਿਕਲ ਜਾਂਦਾ ਉਦਾਂ ਹੀ ਗੋਲ ਗੋਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਭਾਂਡੇ ਵਿੱਚ ਆਪਾਂ ਨੇ ਇਹਨੂੰ ਸੈੱਟ ਕਰਨਾ ਹੈ, ਉਸੇ ਭਾਂਡੇ ਜਿੰਨਾ ਆਪਾਂ Puffed rice ਆ ਜਿਹੜੇ ਉਹ ਲੈ ਲੂੰਗੇ। ਐਦਾਂ ਕਰਕੇ ਸੈੱਟ ਕਰ ਲੈਣਾ। ਇਹਨੂੰ ਥੋੜਾ ਗੁੜ ਘੱਟ ਲੱਗਦਾ, ਇਸ ਕਰਕੇ ਮੈਂ ਥੋੜਾ ਗੁੜ ਹੋਰ ਪਾ ਰਹੀ ਹਾਂ। 150 ਗ੍ਰਾਮ ਦੇ ਕਰੀਬ ਹੋ ਜਾਣਾ ਇਹ ਗੁੜ। ਪਹਿਲਾਂ ਮੈਂ 130 ਲਿਆ ਆ, 20 ਕੁ ਗ੍ਰਾਮ ਦਾ ਟੋਟਾ ਜਿਹੜਾ ਮੈਂ ਹੋਰ ਪਾਇਆ। ਅੱਗ ਮੈਂ ਹੇਠਾਂ ਘੱਟ ਕਰਤੀ ਸੀ।
ਆਪਾਂ ਇਦਾਂ ਕਰਕੇ ਚੈੱਕ ਕਰ ਸਕਦੇ ਹਾਂ। ਹਲਕੀ ਜਿਹੀ ਤਾਰ ਬਣਨੀ ਚਾਹੀਦੀ ਹੈ, ਦੇਖੋ। ਇਹ ਬਿਲਕੁਲ ਹੁਣ ਤਿਆਰ ਆ। ਥੋੜ੍ਹੀ ਜਿਹੀ ਸੌਂਫ ਪਾਉਣੀ ਆ ਆਪਾਂ ਨੇ, ਬਿਲਕੁਲ ਘੱਟ, ਜ਼ਿਆਦਾ ਵੀ ਨਹੀਂ ਚੰਗੀ ਲੱਗਦੀ ਮੂੰਹ 'ਚ ਆਉਂਦੀ ਫਿਰ। ਕਿਤੇ ਕਿਤੇ ਦਾਣਾ ਆਉਣਾ ਚਾਹੀਦਾ। ਤੇ ਇਹ ਨਾਰੀਅਲ ਬਿਲਕੁਲ ਹੀ ਘੱਟ ਆਪਾਂ ਨੇ ਅੰਦਰ ਪਾਉਣਾ ਇਹਦੇ, ਬਾਕੀ ਆਪਾਂ ਉੱਪਰ ਲਗਾਉਂਗੇ। ਤੇ ਇਹਨਾਂ Puffed rice ਨੂੰ ਆਪਾਂ ਨੇ ਪਾ ਦੇਣਾ ਵਿੱਚ। ਜੇ ਨਾ ਇਹ ਥੋੜ੍ਹੇ ਟਾਈਮ ਦੇ ਲਿਆ ਕੇ ਰੱਖੇ ਹੋਏ ਹੋਣ, ਫਿਰ ਆਪਾਂ ਨੂੰ ਇਹਨਾਂ ਨੂੰ ਪਹਿਲਾਂ Puffed rice ਨੂੰ ਨਾ ਥੋੜ੍ਹਾ ਜਿਹਾ ਸੇਕ ਲਗਾ ਲੈਣਾ ਚਾਹੀਦਾ, ਕਿਉਂਕਿ ਇਹ ਨਰਮ ਹੋ ਜਾਂਦੇ ਆ ਨਾ। ਇਹਨੂੰ ਆਪਾਂ ਜਦੋਂ ਲੈ ਕੇ ਆਉਂਦੇ ਆ ਨਾ, ਪੈਕਟ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਰੱਖਣਾ ਚਾਹੀਦਾ, ਕਿਉਂਕਿ ਆਪਾਂ ਇੱਕ ਵਾਰੀ ਤਾਂ ਸਾਰਾ ਨਹੀਂ ਬਣਾਉਂਦੇ। ਬਸ ਆਪਾਂ ਨੇ ਬਿਲਕੁਲ ਹੀ ਘੱਟ ਅੱਗ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦਿਖਾਈ ਹੈ ਨਾ, ਐਦਾਂ ਕਰ ਲੈਣਾ ਬਸ ਇਹਨੂੰ ਕੋਟਿੰਗ ਜਿਹੀ, ਬਸ ਥੋੜ੍ਹੀ ਥੋੜ੍ਹੀ ਨਾ ਕੋਟਿੰਗ ਜਿਹੀ ਹੋ ਜਾਵੇ ਇਹਦੀ, ਗੁੜ ਦੀ। ਬਾਕੀ ਆਪਣੀ ਮਰਜ਼ੀ ਆ, ਜੇ ਕੋਈ ਜ਼ਿਆਦਾ ਮਿੱਠਾ ਪਸੰਦ ਕਰਦਾ। ਵੈਸੇ ਤਾਂ ਹਲਕਾ ਹਲਕਾ ਕੋਟਿੰਗ ਜਿਹੀ ਉਹ ਸੋਹਣੀ ਲੱਗਦੀ ਆ। ਇਹਨਾਂ ਦੀਆਂ ਗੋਲ ਗੋਲ ਪਿੰਨੀਆਂ ਵੱਟ ਸਕਦੇ ਆ ਆਪਾਂ। ਇੱਕਦਮ ਨਹੀਂ ਇਹਨੂੰ ਰਲਾ ਕੇ ਨਾ ਭਾਂਡੇ ਦੇ ਵਿੱਚ ਸੈੱਟ ਕਰ ਦੇਣਾ ਹੁੰਦਾ। ਥੋੜ੍ਹਾ ਜਿਹਾ ਨਾ ਇਹਨੂੰ ਐਦਾਂ, ਮਤਲਬ ਗੁੜ ਨੂੰ ਉੱਪਰੋਂ ਜਿਵੇਂ ਇਹਦਾ ਕਰੰਚੀਪਣ ਜਿਹਾ ਉੱਪਰ ਲਿਪਟ ਜਾਵੇ ਨਾ ਚੰਗੀ ਤਰ੍ਹਾਂ, ਇਹ ਕੋਟਿੰਗ ਇਹ ਫਿਰ ਸੋਹਣੀ ਲੱਗਦੀ ਆ। ਕਹਿੰਦੇ ਇਹ ਜੁੜਨ ਲੱਗ ਗਿਆ, ਇਕੱਠਾ ਜਿਹਾ ਹੋਣ ਲੱਗ ਗਿਆ। ਆਪਾਂ ਜਦੋਂ ਪਾਉਂਦੇ ਹੀ ਆ ਨਾ, ਤਾਂ ਥੋੜ੍ਹਾ ਆਪਾਂ ਨੂੰ ਖਿਲਰਿਆ ਖਿਲਰਿਆ ਲੱਗਦਾ। ਜਦੋਂ ਆਹ ਦੇਖੋ ਹੁਣ ਐਦਾਂ ਇਕੱਠਾ ਹੋਣ ਲੱਗ ਗਿਆ, ਤਾਂ ਤੁਹਾਡਾ ਬਿਲਕੁਲ ਇਹ ਪਰਫੈਕਟ ਬਣੂਗਾ। ਹੁਣ ਆਪਾਂ ਨੇ ਬੰਦ ਕਰ ਦੇਣਾ ਗੈਸ ਤੇ ਇਹਨੂੰ ਇਹਦੇ ਵਿੱਚ ਪਾਉਣਾ ਸ਼ੁਰੂ ਕਰ ਦੇਣਾ। ਚੰਗੀ ਤਰ੍ਹਾਂ ਪ੍ਰੈਸ ਕਰ ਦੇਣੀ ਆ। ਠੰਡਾ ਹੋਣ ਤੋਂ ਬਾਅਦ ਦੇਖਿਓ ਫਿਰ ਕਿੱਦਾਂ ਦੀ ਲੁੱਕ ਆਉਂਦੀ ਹੈ ਇਹਦੀ। ਬਿਲਕੁਲ ਗੋਲ ਜਿੱਦਾਂ ਵਿਕਦਾ ਹੁੰਦਾ, ਉਦਾਂ ਹੋਊਗਾ ਇਹ। ਵੀਡੀਓ ਤੇ ਬਣੇ ਰਹਿਣਾ। ਨਾਲ ਦੀ ਨਾਲ ਇਹਦੇ ਵਿੱਚ ਥੋੜ੍ਹੀ ਜਿਹੀ ਸੌਂਫ, ਨਾਰੀਅਲ ਦੀਆਂ ਪਤਲੀਆਂ ਪਤਲੀਆਂ ਕਤਲੀਆਂ, ਚੰਗੀ ਤਰ੍ਹਾਂ ਰਲਾ ਲੈਣਾ ਤਾਂ ਕਿ ਲੱਡੂ ਚੰਗੀ ਤਰ੍ਹਾਂ ਬਣ ਜਾਣ। ਐਦਾਂ ਥੋੜ੍ਹਾ ਜਿਹਾ ਪਾਣੀ ਲੈ ਕੇ, ਹੱਥਾਂ ਨੂੰ ਥੋੜ੍ਹਾ ਜਿਹਾ ਪਾਣੀ ਲਗਾ ਕੇ, ਥੋੜ੍ਹਾ ਜਿਹਾ ਮੈਂ ਪਹਿਲਾਂ ਘਿਓ ਲਾਇਆ ਤੇ ਐਦਾਂ ਕਰਕੇ ਲੱਡੂ ਵੱਟ ਲੈਣੇ। ਜਲਦੀ ਜਲਦੀ ਵੱਟ ਲੈਣੇ, ਠੰਡਾ ਨਹੀਂ ਹੋਣ ਦੇਣਾ ਇਹਨੂੰ। ਮੈਂ ਹੇਠਾਂ ਨਾ ਗਰਮ ਗੈਸ ਤੇ ਹੀ ਰੱਖਿਆ ਹੋਇਆ ਤਾਂ ਕਿ ਇਹ ਇੱਕਦਮ ਠੰਡਾ ਵੀ ਹੋ ਜਾਂਦਾ ਫਿਰ।
ਕਿਉਂਕਿ ਹੇਠਾਂ ਆਪਾਂ ਨੇ ਘਿਓ ਲਾਇਆ, ਬਸ ਹਲਕਾ ਜਿਹਾ ਹੇਠਾਂ ਜਲ ਵੀ ਨਾ ਜਾਵੇ ਓਨਾ ਕੁ, ਤਾਂ ਕਿ ਲਹਿ ਜਾਵੇ ਨਾਲੋਂ ਇਹ। ਬਹੁਤ ਸੋਹਣਾ ਨਿਕਲ ਗਿਆ, ਇੱਦਾਂ ਛੱਡਤਾ ਇਹਨੇ, ਇੱਕਦਮ ਨਿਕਲ ਗਿਆ ਹੈ ਨਾ, ਕਿਉਂਕਿ ਇਹ ਦੇਖੋ ਕਿੰਨਾ ਸੋਹਣਾ ਬਣਿਆ, ਬਹੁਤ ਵਧੀਆ, ਬਹੁਤ ਜ਼ਿਆਦਾ ਕਰੰਚੀ ਹੈ ਇਹ। ਮੇਰਾ ਤੋੜਨੇ ਨੂੰ ਦਿਲ ਨਹੀਂ ਕਰਦਾ। ਤੇ ਨਾਲ ਨਾਲ ਆਪਾਂ ਨੇ ਅੱਜ ਲੱਡੂ ਵੀ ਬਣਾ ਲਏ। ਤੁਸੀਂ ਵੀ ਬਣਾਇਓ ਤੇ ਆਪਣੇ ਬੱਚਿਆਂ ਨੂੰ ਖਿਲਾਇਓ, ਬਾਹਰ ਦਾ ਲੈ ਕੇ ਨਾ ਖਿਲਾਇਆ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਐਦਾਂ ਹੀ Cook with Jasvir channel ਤੇ ਬਣੇ ਰਹੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Bye bye. ਇੱਦਾਂ ਏਅਰ ਟਾਈਟ ਵਿੱਚ ਪਾ ਕੇ ਰੱਖੋ।